ਤੁਹਾਡਾ ਵਿਆਹ ਕਿਵੇਂ ਹੋਇਆ ਸੀਗਾ? ਬਰਾਤ ਬਰੂਤ ਕਾਫੀ ਗਈ ਸੀਗੀ?
ਉਹ ਤਾਂ ਬਹੁਤ ਹੀ ਵਧੀਆ ਹੋਇਆ ਸੀ।
ਹਾਂਜੀ, ਦੱਸੋ ਉਹਦੇ ਬਾਰੇ ਫਿਰ ਤੁਸੀਂ।
ਮੈਂ ਰਸਮ ਰਿਵਾਜਾਂ ਦੇ ਬਹੁਤ ਹੀ ਉਲਟ ਸੀ।
ਅੱਛਾ ਜੀ।
ਮੈਂ ਕਿਹਾ ਕੋਈ ਰਸਮ ਰਿਵਾਜ ਨਹੀਂ ਕਰਨਾ।
ਉਹ ਕਿਉਂ?
ਵੀ ਕੀ ਫਾਇਦਾ ਇਹਨਾਂ ਦਾ,
ਹਾਂਜੀ।
ਕੁੜੀ ਲੈ ਕੇ ਆਉਣੀ ਹੈ ਨਾ, ਉਹ ਵੈਸੇ ਵੀ ਆ ਜਾਏਗੀ।
ਹੂੰ। ਹੂੰ।
ਅਤੇ ਨਾ ਤਾਂ ਮੇਰੀ ਨਹਾਈ ਧੋਈ ਉਸ ਤਰ੍ਹਾਂ ਹੋਈ, ਉਹ ਵੀ ਹੁੰਦੀ ਹੈ ਨਾ।
ਹਾਂਜੀ। ਹੂੰ।
ਅਤੇ ਉਹ ਤੋਂ ਬਾਅਦ ਆਪਣਾ ਆਰਾਮ ਨਾਲ ਕਾਰ 'ਚ ਬੈਠ ਗਏ, ਉੱਥੇ ਚਲੇ ਗਏ। ਮੇਰੇ ਕੋਲ ਕੋਈ ਕਿਰਪਾਨ ਨਹੀਂ ਫੜੀ ਹੋਈ, ਕੋਈ ਤੌਲੀਆ ਨਹੀਂ, ਕੁਛ ਨਹੀਂ। ਮੈਂ ਕਿਹਾ ਕੁਛ ਨਹੀਂ ਲੈਣਾ ਮੈਂ।
ਅੱਛਾ ਜੀ, ਘਰਦਿਆਂ ਨੇ ਵੀ ਨਹੀਂ ਕਿਹਾ?
ਨਾ ਨਾ, ਕੋਈ ਇੰਟਰਫੀਅਰ ਕੋਈ ਨਹੀਂ ਸੀ ਕਰਦਾ।
ਹੂੰ।
ਉਹ ਬੇਜ ਜੀ ਸਾਡੇ ਵਿਚਾਰੇ
ਹਾਂ ਹਾਂ।
ਹਾਂਜੀ।
ਅਤੇ ਕੱਪੜੇ ਵੀ ਨਵੇਂ ਕੋਈ ਨਹੀਂ।
ਪੁਰਾਣੇ।
ਮੈਂ ਕਿਹਾ ਜੋ ਅੱਜ ਮੈਂ ਕਾਲਜ ਜਾ ਜਾ ਪਾ ਕੇ ਜਾਣੇ ਸੀ ਨਾ, ਜਿਨ੍ਹਾਂ ਦੀ ਵਾਰੀ ਸੀ ਉਹੀ ਪਾ ਕੇ ਜਾਣੇ ਆ, ਚਾਹੇ ਵਿਆਹ ਹੈ ਚਾਹੇ ਕੁਛ ਹੈ।
ਹੂੰ।
ਅਤੇ ਉਹੀ ਕੱਪੜੇ ਮੈਂ ਪਾਏ ਹੋਏ ਅਤੇ ਕਾਲੀ ਐਨਕ ਲਾਈ ਹੋਈ ਮੈਂ। ਉੱਥੇ ਇਹ ਨਾ ਪਤਾ ਲੱਗੇ ਕਿ ਲਾੜਾ ਕੌਣ ਆ, ਕਿਉਂ ਨਿਸ਼ਾਨੀ ਤਾਂ ਕੋਈ ਹੈ ਹੀ ਨਹੀਂ।
ਆ ਕਾਫੀ ਕਲਰ ਦੀ ਪੱਗ,
ਹਾਂਜੀ।
<laughs>
ਦੱਸੋ ਕੋਈ ਕੀ ਕਰੂ?
ਅੱਛਾ।
ਤੁਹਾਨੂੰ ਚਾਅ ਨਹੀਂ ਸੀ ਆਂਟੀ ਇਹਨਾਂ ਨੂੰ ਵਿਆਹ ਦਾ? ਦੇਖ ਲਓ ਜਮਾਂ ਹੀ।
ਹੈਂ?
ਮੈਨੂੰ ਲੱਗਦਾ ਤੁਹਾਨੂੰ ਵਿਆਹ ਦਾ ਚਾਅ ਹੀ ਨਹੀਂ ਸੀ।
ਨਹੀਂ ਨਹੀਂ, ਇਕੱਲਾ ਇਹ ਚਾਅ ਨਹੀਂ ਹੈ, ਕੋਈ ਵੀ ਖੁਸ਼ੀ ਮੇਰੇ ਵਾਸਤੇ ਐਡੀ ਵੱਡੀ ਨਹੀਂ ਹੁੰਦੀ ਕਿ ਉਹਨੂੰ ਮੈਂ ਸੈਲੀਬ੍ਰੇਟ ਕਰਾਂ ਬਹੁਤ, ਕਿਉਂਕਿ ਮੇਰਾ ਤਜਰਬਾ ਜ਼ਿੰਦਗੀ 'ਚ ਇਹ ਰਿਹਾ ਕਿ ਜਦੋਂ ਵੀ ਮੈਂ ਖੁਸ਼ ਹੋਇਆ ਨਾ, ਪਿੱਛੋਂ ਕੋਈ ਨਾ ਕੋਈ ਮਾੜੀ ਘਟਨਾ ਵਾਪਰਨੀ ਹੁੰਦੀ ਹੈ।
<laughs> ਹਾਂਜੀ। ਹੂੰ।
ਲੈ, ਇੰਨਾ ਵਹਿਮ ਹੈ ਇਹਨਾਂ ਨੂੰ।
ਮੈਂ ਡਰਦਾ ਫਿਰ ਸਿੰਪਲੀਫਾਈ ਕਰਕੇ ਰੱਖਦਾ ਸੀ ਸਾਰਾ ਕੁਛ ਹੀ।
ਹਾਂਜੀ।
ਅੱਛਾ, ਮੀਟ ਮੈਂ ਕਦੇ ਖਾਧਾ ਹੀ ਨਹੀਂ, ਸ਼ਰਾਬ ਮੈਂ ਕਦੇ ਪੀਤੀ ਨਹੀਂ।
ਹੂੰ। ਹਾਂਜੀ।
ਅਤੇ ਉਦੋਂ ਜਿਹੜੀਆਂ ਬਰਾਤਾਂ ਹੁੰਦੀਆਂ ਸੀ ਉੱਥੇ ਮੀਟ ਬਿਨਾਂ ਤਾਂ ਕੁਛ ਗੱਲ ਬਣਦੀ ਨਹੀਂ ਸੀ, ਕਿਉਂ ਵੈਜੀਟੇਰੀਅਨ ਦੇ ਵਿੱਚ ਕੀ ਹੁੰਦਾ ਸੀ, ਕੁਛ ਨਹੀਂ।
ਹੂੰ। ਹਾਂਜੀ।
ਹੁਣ ਤਾਂ ਆਪਣਾ ਵੈਜੀਟੇਰੀਅਨ ਨੋਨ ਵੈਜ ਨਾਲੋਂ ਵੀ ਵਧੀਆ ਲੰਗਰ ਲੱਗਦਾ।
ਬਿਲਕੁਲ।
ਅਤੇ ਉਹ ਉਹਨਾਂ ਨੂੰ ਬਿਪਤਾ ਪੈ ਗਈ, ਕਹਿੰਦੇ ਕੀ ਬਣਾਈਏ ਫਿਰ।
ਹੂੰ।
ਅਤੇ ਚਲੋ ਕਿਵੇਂ ਨਾ ਕਿਵੇਂ ਆਪਣਾ ਠੀਕ ਲੰਘ ਗਿਆ ਟਾਈਮ। ਅੱਛਾ, ਫਿਰ ਵਿਦਾਇਗੀ ਹੋਣ ਲੱਗੀ, ਨਾ ਸ਼ਗਨ ਕੋਈ। ਮੈਂ ਕਿਹਾ ਮੈਂ ਕੁਛ ਨਹੀਂ ਕਰਨਾ, ਨਾ ਮੈਂ ਕੋਈ ਸ਼ਗਨ ਦੇ ਪੈਸੇ ਫੜਨੇ ਆ, ਜੇ ਜਿਹੜਾ ਲੈਂਦਾ ਹੋਰ ਕਿਸੇ ਨੂੰ ਫੜਾਈ ਜਾਓ ਤੁਸੀਂ, ਮੈਂ ਸ਼ਗਨ ਨਹੀਂ ਲੈਣਾ ਹੈ ਕੋਈ ਵੀ। ਅੱਛਾ, ਆਨੰਦ ਕਾਰਜ ਹੋਣ ਲੱਗੇ, ਅਵੱਲਾ ਜਿਹੀ ਸੀ ਸਿਸਟਮ ਸਾਰਾ ਹੀ। ਅਤੇ ਜਿਹੜੀ ਮੈਂ ਬਰਾਤ ਬਣਾਈ ਉਹ ਇਹ ਨਹੀਂ ਸੀ ਕਿ ਆਪਣਾ ਰਿਸ਼ਤੇਦਾਰੀਆਂ ਦੇ ਵਿੱਚੋਂ ਇਕੱਠੇ ਕਰੋ ਅਤੇ ਪਿੰਡ ਦੇ ਵਿੱਚੋਂ ਇਕੱਠੇ ਕਰੋ, ਇਹ ਕਰੋ ਇਹ ਕਰੋ।
ਹੂੰ।
ਮੈਂ ਕਿਹਾ ਮੈਂ ਜਿੱਥੇ ਜਿੱਥੇ ਨੌਕਰੀ ਕਰਦਾ ਰਿਹਾ, ਜਿੱਥੇ ਰਿਹਾ, ਉੱਥੋਂ ਪੜ੍ਹੇ ਲਿਖੇ ਸ਼ਾਨਦਾਰ ਬੰਦੇ ਲੈ ਕੇ ਆਉਣੇ ਆ, ਜਿਹੜਾ ਪੀਂਦੇ ਜਿਹੜੇ ਪੀਂਦੇ ਨਾ ਹੋਣ, ਬਸ ਲੱਗੇ ਕਿ ਇਹ ਇਹ ਜੈਂਟਰੀ ਆਈ ਹੈ ਬਸ।
ਹੂੰ। ਹਾਂਜੀ।
ਅੱਛਾ, ਇੱਕ ਮਾਮਾ ਜ਼ਰੂਰੀ ਹੁੰਦਾ ਸੀ, ਉਹ ਵਿੱਚ ਵਾੜਤਾ ਉਹਨਾਂ ਨੇ, ਉਹ ਉਹ ਪੀ ਕੇ ਉੱਥੇ ਲੇਟਦਾ ਫਿਰਦਾ ਸੀ ਇਕੱਲਾ ਹੀ ਆਪਣਾ।
<laughs> <laughs>
ਉਹ ਹੋਰ ਇੱਕ ਹੋਰ ਸਭ ਠੀਕ ਠਾਕ ਸੀ।
ਹਾਂਜੀ।
ਅਤੇ ਆਨੰਦ ਕਾਰਜ ਹੋਣ ਲੱਗ ਗਏ ਜੀ। ਚਲੋ ਉਦੋਂ ਇਹ ਫੇਰੇ ਨਹੀਂ ਸੀ ਹੁੰਦੇ, ਉਠਕ ਬੈਠਕ ਹੀ ਹੁੰਦੀ ਸੀ, ਖੜ੍ਹੇ ਹੋ ਜਾਓ ਬਹਿ ਜਾਓ, ਖੜ੍ਹੇ ਹੋ ਜਾਓ ਬਹਿ ਜਾਓ, ਇਸੇ ਤਰ੍ਹਾਂ ਹੀ ਹੋ ਗਏ।
ਹਾਂ।
ਇੱਕ ਲਿਸਟ ਉਦੋਂ ਸੁਣਾਈ ਜਾਂਦੀ ਸੀ ਦਾਜ ਦੀ।
ਦਵਾ ਹਾਂ, ਕੀ ਦਿੱਤਾ ਹੈ?
ਹਾਂ ਹਾਂਜੀ, ਕੀ ਕੁਛ ਦਿੱਤਾ, ਉਹ ਇੱਕ ਗਵਾਹੀ ਹੁੰਦੀ ਸੀ, ਮਹਾਰਾਜ ਦੀ ਵੀ ਗਵਾਹੀ ਹੋ ਜਾਂਦੀ ਸੀ ਵਿੱਚ।
ਅੱਛਾ ਜੀ।
ਅਤੇ
ਹਾਂ, ਗੁਰੂ ਗ੍ਰੰਥ ਸਾਹਿਬ ਦੀ।
ਹੂੰ।
ਹਾਂਜੀ, ਉਹ ਸੋਨੇ ਦਾ ਕੜਾ ਮੈਨੂੰ ਕਹਿੰਦੇ ਆ ਪਾ ਲਓ ਜੀ। ਮੈਂ ਕਿਹਾ ਮੈਂ ਤਾਂ ਨਹੀਂ ਪਾਉਣਾ।
ਹੂੰ।
ਕਹਿੰਦੇ ਕੀ ਗੱਲ? ਮੈਂ ਕਿਹਾ ਸੁਖਮਨੀ ਸਾਹਿਬ 'ਚ ਲਿਖਿਆ ਹੈ, ਤੈਸਾ ਉਸ ਸਵਰਨ ਤੈਸੀ ਉਸ ਮਾਟੀ, ਇਹ ਤਾਂ ਮਿੱਟੀ ਦੇ ਬਰਾਬਰ ਹੈ, ਮੈਂ ਮੈਂ ਨਹੀਂ ਇਹ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਨਹੀਂ ਕਰ ਸਕਦਾ ਮੈਂ, ਤੁਸੀਂ ਇਹਨਾਂ ਦੇ
ਹੂੰ। ਹਾਂਜੀ।
ਉੱਥੇ ਹੀ ਬੋਲੇ
ਸਾਹਮਣੇ ਮੈਨੂੰ ਇਹ ਪਾਈ ਜਾਂਦੇ ਹੋ।
ਹੂੰ।
ਅਤੇ ਫਿਰ ਘੜੀ ਬੰਨ੍ਹ ਲਓ ਜੀ। ਮੈਂ ਕਿਹਾ ਘੜੀ ਵੀ ਕੁਛ ਨਹੀਂ ਬਣ, ਵਿਆਹ ਦੇ ਨਾਂ 'ਤੇ ਜੋ ਕੁਛ ਵੀ ਤੁਸੀਂ ਦਿਓਗੇ ਉਹ ਸਿਰਫ ਕੁੜੀ ਚਾਹੀਦੀ ਹੈ, ਹੋਰ ਕੁਛ ਨਹੀਂ ਚਾਹੀਦਾ। ਸੋ ਇਸ ਤਰ੍ਹਾਂ ਕਰਕੇ ਜੀ ਉਹਨਾਂ ਨੇ ਉਹ ਤਾਂ ਸਮਝਣ ਵੀ ਇਹ ਬੰਦਾ ਹੈ ਕਿ ਕੀ ਹੈ ਇਹ, ਹਾਂ ਇਹ ਤਾਂ ਕੁਛ ਸਧਾਰਨ ਆਦਮੀ ਤਾਂ ਲੱਗਦਾ ਨਹੀਂ ਹੈ ਇਹ।
ਵੀ ਨਾਰਮਲ ਹੈ।
ਹਾਂ।
ਅੱਛਾ, ਜਦੋਂ ਵਿਦਾਈ ਹੋਣ ਲੱਗੀ, ਕੋਈ ਨਾ ਨੇੜੇ ਆਵੇ ਜੀ। ਉਦੋਂ ਖਾੜਕੂਆਂ ਦਾ ਜ਼ਮਾਨਾ ਸੀ ਅਤੇ ਖਾੜਕੂ
ਹਾਂਜੀ।
ਨਹੀਂ, ਤਿਹੱਤਰ ਸੀ ਹਾਂ,
ਵੀ ਉਹ ਨਕਸਲਬਾੜੀਏ ਪਹਿਲਾਂ, ਜਿਹੜਾ ਇਹਨਾਂ ਤੋਂ ਪਹਿਲਾਂ ਨਕਸਲ ਇੱਕ ਹੋਰ ਸੀ ਖਾੜਕੂਵਾਦ, ਨਕਸਲਬਾੜੀਆਂ ਦਾ ਸੀ, ਕਮਿਊਨਿਸਟਾਂ ਦਾ ਉਹ,
ਨੈਕਸਟ ਲਾਈਟ
ਹਾਂਜੀ।
ਅਤੇ ਉਹ ਉਹਨਾਂ ਦਾ ਜ਼ੋਰ ਸੀ ਅਤੇ ਉਹਨਾਂ ਨੂੰ ਇਸ ਤਰ੍ਹਾਂ ਹੀ ਲੱਗੇ ਵੀ ਇਹ ਤਾਂ ਉਹੋ ਜਿਹਾ ਲੱਗਦਾ ਕੋਈ ਇਹ। ਅਤੇ ਜਦੋਂ ਵਿਦਾਈ ਹੋਣ ਲੱਗੀ, ਸਾਰੇ ਆਪੋ ਆਪਣੇ ਦਰਵਾਜ਼ਿਆਂ 'ਚ ਖੜ੍ਹੇ ਹੈ, ਕਾਰ ਦੇ ਨੇੜੇ ਕੋਈ ਨਾ ਲੱਗੇ ਆਪਣਾ।
<laughs> ਡਰ ਗਏ ਪਹਿਲਾਂ ਹੀ ਲੋਕ।
ਹਾਂਜੀ, ਆਰਾਮ ਨਾਲ ਆਰਾਮ ਨਾਲ ਵਿਦਾਇਗੀ ਹੋ ਗਈ।
ਆਈ ਨਾ ਕਿਸੇ ਮੇਰੇ ਨੇੜੇ ਕੋਈ ਨਾ ਆਵੇ।
ਫਿਰ ਘਰ ਆ ਕੇ ਉਡੀਕਣ, ਜਿਵੇਂ ਕੁੜੀ ਉਤਰਦੀ ਹੈ, ਫਿਰ ਪਾਣੀ ਵਾਰਿਆ ਜਾਂਦਾ ਹੈ, ਉਹ ਹੁੰਦਾ ਉਹ ਹੁੰਦਾ। ਅਤੇ ਮੈਂ ਤਾਂ ਆਪਣਾ ਕਾਰ 'ਚੋਂ ਨਿਕਲਿਆ, ਖੇਤ ਚਲਾ ਗਿਆ ਅਤੇ ਮੁੜ ਕੇ ਉਹਨਾਂ ਨੇ ਲਾਹ ਲੂਹ ਲਈ ਇਹ ਕਾਰ ਦੇ ਵਿੱਚੋਂ।
<laughs> ਹਾਂਜੀ।
ਅੱਛਾ, ਹੁਣ ਇਹਨੂੰ ਵੀ ਅਵੱਲਾ ਲੱਗਿਆ ਸਾਰਾ ਕੁਛ ਨੈਚੁਰਲ, ਕੁਦਰਤੀ।
ਹੂੰ, ਹੂੰ।
ਹੁਣ ਇਸ ਮੇਰੀ ਐਬਨੋਰਮੈਲਿਟੀ ਦੇ ਕੋਈ ਕੋਈ ਅਰਥ ਕੱਢਦਾ ਸੀ, ਕੋਈ ਕੋਈ ਕੱਢਦਾ ਸੀ, ਇਹਨੇ ਆਪਣੇ ਕੱਢ ਲਏ।
ਹੂੰ। ਵੀ ਮੁੰਡਾ ਵਿਆਹ ਤੋਂ ਖੁਸ਼ ਨਹੀਂ।
ਹਾਂ ਹਾਂ, ਵਿਆਹ ਤੋਂ ਖੁਸ਼ ਨਹੀਂ ਹੈ।
<chuckles>
ਨਹੀਂ, ਪਰ ਮੈਂ ਕਿਹਾ ਵੀ ਠੀਕ ਹੈ ਜੋ ਹੈ ਹੁਣ।
ਅਤੇ ਮੈਨੂੰ ਵੀ ਪਤਾ ਸੀ ਇਹ। ਅਤੇ ਅਗਲੇ ਦਿਨ ਮੈਂ ਜਾਣ ਲੱਗਿਆ ਸ਼ਾਹਬਾਦ, ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਦਿਲ 'ਚ ਕੋਈ ਗੱਲ ਲਿਆਉਣ ਦੀ ਲੋੜ ਨਹੀਂ ਹੈ, ਬੇਬੇ ਆਏਗੀ ਤਾਂ ਉਹਦੇ ਨਾਲ ਸ਼ਾਹਬਾਦ ਆ ਜਾਈਏ।
ਹੂੰ। ਹਾਂਜੀ।
ਅਤੇ ਇਹ ਫਿਰ ਸ਼ਾਹਬਾਦ ਪਹੁੰਚ ਗਏ ਸੀ ਇਹ। ਇਸ ਤਰ੍ਹਾਂ ਸ਼ਾਹਬਾਦ ਦੇ ਵਿੱਚ ਇਹਨਾਂ ਦੀ ਐਂਟਰੀ ਹੋ ਗਈ।
ਹਾਂਜੀ। ਹੂੰ।
ਅੱਛਾ, ਸਾਡੇ ਵਿਆਹ ਤੋਂ ਅਗਲੇ ਦਿਨ ਫਿਰ ਆਪਣਾ ਇਹਨਾਂ ਤੋਂ ਛੋਟੀ ਦਾ ਵਿਆਹ ਸੀ
ਹਾਂਜੀ।
ਵੈਸੇ
ਨਾਲ ਹੀ। ਹਾਂਜੀ, ਉਹ ਬਿਲਕੁਲ ਦੂਸਰੀ ਤਰ੍ਹਾਂ ਦੀ ਬਰਾਤ, ਖਾਣ ਪੀਣ ਵਾਲੇ ਆਪਣਾ ਚਮਕਦੇ ਦਮਕਦੇ ਲਾੜਾ ਸਾਹਿਬ ਆ ਰਹੇ ਆ, ਦੂਰੋਂ ਹੀ ਪਤਾ ਲੱਗਿਆ ਕਲਗੀ ਆ ਆ ਰਿਹਾ ਲਾੜਾ।
ਹੂੰ।
ਅਤੇ ਮੇਰੇ ਵਾਰੀ ਤਾਂ ਭੁਲੇਖਾ ਹੀ ਪੈਂਦਾ ਸੀ, ਸਵਾਲ ਖੜ੍ਹਾ ਹੋ ਗਿਆ ਸੀ ਵੀ ਬੁੱਝੋ ਲਾੜਾ ਕੌਣ ਹੈ।
ਇਹ ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਜਿਹੜਾ ਆਨੰਦ ਕਾਰਜ 'ਤੇ ਬਹਿ ਜੂਗਾ ਉਹੀ ਲਾੜਾ ਹੈ।
ਹਾਂ, ਉਹਨੂੰ ਕੀ ਦੱਸਾਂ, ਮੈਂ ਉਹਨੂੰ ਕਿਹਾ ਵੀ ਐਨਕ ਲੱਗੀ ਹੈ ਬਸ ਇੱਕ ਇਹਦਾ ਪਤਾ।
ਹਾਂਜੀ।
ਉਹ ਕਹਿੰਦੇ ਐਨਕ ਤਾਂ ਬਰਾਤ 'ਚ ਦਸ ਬੰਦਿਆਂ ਦੇ ਲੱਗੀ ਵੀ ਹੈ। ਮੈਂ ਕਿਹਾ ਫਿਰ ਕੀ ਕੀ ਪਛਾਣ ਦੱਸਾਂ?
ਅੱਛਾ, ਦੂਜੀ ਦੂਜੇ ਦਿਨ ਉਹਨਾਂ ਦੀ
ਹੂੰ। ਤੁਸੀਂ ਤਾਂ ਦੇਖਿਆ ਸੀ ਅੰਕਲ ਨੂੰ, ਤੁਹਾਨੂੰ ਫਿਰ ਵੀ?
ਦੇਖਿਆ ਤਾਂ ਸੀ, ਪਰ ਹੁਣ ਅੰਦਰ ਬੈਠੀ ਹੁਣ ਮੈਂ ਬਰਾਤ ਥੋੜ੍ਹੀ ਦੇਖ ਕੇ ਦੱਸ ਸਕਦੀ ਵੀ ਕੌਣ ਹੈ ਕੌਣ ਨਹੀਂ, ਹੈ ਨਾ।
ਹੂੰ।
ਮੈਂ ਉਹ ਪਛਾਣ ਪੁੱਛਣ ਨਾ।
ਅੱਛਾ ਦੂਜੇ ਦਿਨ ਫਿਰ ਦੂਜੇ ਦਿਨ ਉਹ ਬਰਾਤ ਆਈ, ਅਸੀਂ ਉੱਪਰ ਬੈਠੇ ਅਤੇ ਮੈਨੂੰ ਸੁਨੇਹਾ ਆਇਆ ਥੱਲੇ ਜੀ ਤੁਹਾਨੂੰ ਬੁਲਾਉਂਦੇ ਆ।
ਹਾਂ।
ਪਤਾ ਮੈਨੂੰ ਸਾਰਾ ਸੀ ਵੀ ਕੀ ਕੁਛ ਹੋ ਰਿਹਾ। ਉਹ ਕੁੜੀਆਂ ਇਕੱਠੀਆਂ ਹੁੰਦੀਆਂ ਨੇ, ਉਹਨਾਂ ਨੇ ਇਸ ਬਹਾਨੇ ਆਪਣਾ ਉਹ ਛੰਦ ਛੁੰਦ ਜੇ ਸੁਣਨੇ ਹੁੰਦੇ ਆ, ਆਪਣਾ ਖੁੱਲ੍ਹੀਆਂ ਗੱਲਾਂ ਮਾਰਨੀਆਂ ਹੁੰਦੀਆਂ ਨੇ, ਖੁੱਲ੍ਹੀਆਂ ਸੁਣਨੀਆਂ ਵੀ ਹੁੰਦੀਆਂ।
ਹੂੰ। ਹਾਂਜੀ।
ਹਾਂਜੀ। ਅਤੇ ਮੈਂ ਅੱਧੀਆਂ ਕੁ ਪੌੜੀਆਂ ਉਤਰਿਆ ਅਤੇ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਉਹੀ ਪ੍ਰੋਗਰਾਮ ਚੱਲ ਰਿਹਾ।
ਹੂੰ।
ਮੈਂ ਵਾਪਸ ਪੌੜੀਆਂ ਚੜ੍ਹ ਗਿਆ ਅਤੇ ਕਹਿੰਦੇ ਕੀ ਗੱਲ?
<laughs>
ਮੈਂ ਕਿਹਾ ਮੈਂ ਇਹਦੇ 'ਚ ਸ਼ਾਮਲ ਨਹੀਂ ਹੋ ਸਕਦਾ। ਇਹ ਕੁੜੀਆਂ ਜਿਸ ਤਰ੍ਹਾਂ ਬੋਲਦੀਆਂ, ਇਹ ਸੜਕ 'ਤੇ ਤਾਂ ਕਿਸੇ ਮੁੰਡੇ ਦੀ ਗੱਲ ਬਰਦਾਸ਼ਤ ਨਹੀਂ ਕਰਦੀਆਂ।
ਹੂੰ।
ਹੁਣ ਉਦੋਂ ਮਾੜੀਆਂ ਮੈਂ ਬੋਲੀ ਜਾਵਾਂ, ਇਹ ਹਿਣ ਹਿਣ ਕਰਕੇ ਹੱਸੀ ਜਾਣਗੀਆਂ। ਇਹ ਮੈਨੂੰ ਤਾਂ ਗੱਲ ਵੇਚ ਨਹੀਂ ਆਉਂਦੀ ਇਹ, ਅਤੇ ਇਹ ਮੈਂ ਨਹੀਂ ਇਹਦੇ 'ਚ ਸ਼ਾਮਲ ਹੋ ਸਕਦਾ।
ਹੂੰ। ਹਾਂਜੀ। ਹੂੰ।
ਅਤੇ ਉਹਦੇ 'ਚ ਮੈਂ ਸ਼ਾਮਲ ਨਾ ਹੋਇਆ। ਇਸ ਕਰਕੇ ਉਹ ਸਾਰੇ ਇਹ ਸਮਝਦੇ ਸੀ ਵੀ ਇਹ ਤਾਂ ਇਹ ਪਤੀ ਦੇ ਤੌਰ 'ਤੇ ਪਤਾ ਨਹੀਂ ਕਿਹੋ ਜਿਹਾ ਨਿਕਲੂਗਾ ਜਿਹੜਾ ਹੁਣ ਇਸ ਤਰ੍ਹਾਂ ਕਰੀ ਜਾਂਦਾ ਇਹ।
ਹੂੰ।
ਅਤੇ ਇਸ ਤਰ੍ਹਾਂ ਕਰਕੇ ਸਾਡਾ ਵਿਆਹ ਨਿਬੜਿਆ ਅਤੇ ਫਿਰ ਅੱਗੇ ਵਿਵਾਹਿਤ ਜੀਵਨ।
ਆਂਟੀ, ਤੁਹਾਨੂੰ ਕਿਵੇਂ ਲੱਗਿਆ ਸੀ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀਗਾ ਵੀ ਮੈਂ ਕੋਈ ਚੀਜ਼ ਵੀ ਨਹੀਂ ਲੈਣੀ ਦਾਜ 'ਚ?
ਹਾਂ, ਨਹੀਂ, ਪਰ ਜੋ ਮੇਰੇ ਉਦੋਂ ਇੱਕ ਨੈਣ ਲਾਉਣ ਦਾ ਰਿਵਾਜ ਹੁੰਦਾ ਸੀ, ਨਾਲ ਹੁੰਦੀ ਸੀ ਨੈਣ ਮੇਰੇ ਨਾਲ ਆਈ ਸੀ, ਹੈ ਨਾ। ਅਤੇ ਨੈਣ ਨੇ ਮੈਨੂੰ ਆਖਿਆ, ਬੀਬੀ ਕਿਵੇਂ ਰਹੇਂਗੀ ਇੱਥੇ, ਵੀ ਜਾ ਕੇ ਆਪਾਂ ਡਾਕਟਰ ਸਾਹਿਬ ਨੂੰ ਤਾਂ ਗੱਲ ਜ਼ਰੂਰ ਦੱਸਾਂਗੇ ਨਾ ਵੀ ਉਹ ਤਾਂ ਕਾਰ 'ਚੋਂ ਨਿਕਲ ਕੇ ਭੱਜ ਗਿਆ, ਵੀ ਤੇਰੇ ਤਾਂ ਕੋਈ ਰਸਮ ਵੀ ਨਹੀਂ ਹੋਈ।
ਹੂੰ। ਹੂੰ। ਹਾਂਜੀ।
ਅਤੇ ਮੈਂ ਉਹਨੂੰ ਕਿਹਾ, ਚਾਚੀ ਮੇਰੇ ਨਾਲ ਇੱਕ ਵਾਅਦਾ ਕਰ ਵੀ ਮੇਰੇ ਬਾਪੂ ਜੀ ਨਾ ਕੁਛ ਕਹੀਂ, ਕਿਉਂਕਿ ਨਾ ਬਾਪੂ ਜੀ ਨਾਲ ਪਹਿਲੀ ਸਾਡਾ ਪਰਿਵਾਰ ਬਹੁਤ ਨਾਰਾਜ਼ ਹੈ, ਹੈ ਨਾ।
ਹੂੰ। ਹਾਂਜੀ।
ਅਤੇ ਕਿਉਂਕਿ ਮੇਰੇ ਬ੍ਰਦਰ ਨੇ ਪੁੱਛਿਆ ਸੀ ਮੇਰੇ ਫਾਦਰ ਨੂੰ ਵੀ ਜਿਹੜੇ ਮੁੰਡੇ ਦੀ ਜੋਬ ਆ ਉਹ ਟੈਂਪਰੇਰੀ ਹੈ, ਐਡਹੋਕ 'ਤੇ ਕਿਵੇਂ ਹੈ?
ਹੂੰ।
ਅਤੇ ਬਾਪੂ ਜੀ ਕਹਿੰਦੇ ਮੈਨੂੰ ਨਹੀਂ ਪਤਾ, ਉੱਤਮ ਸਿੰਘ ਨੂੰ ਪਤਾ। ਉਹਨਾਂ ਪੁੱਛਿਆ, ਉਹ ਕਹਿੰਦੇ ਮੈਨੂੰ ਨਹੀਂ ਪਤਾ ਵੀ ਮੈਂ ਕਿਹੜਾ ਉੱਥੇ ਗਿਆ, ਅਤੇ ਮੈਂ ਤਾਂ ਬਸ ਜਿੰਨਾ ਕੁ ਭਾਈ ਜੀ ਨੇ ਦੱਸਿਆ, ਬਾਪੂ ਜੀ ਨੂੰ ਕਹਿੰਦੇ ਸੀ ਵੀ ਉਹਨਾਂ ਕੁ ਮੈਨੂੰ ਪਤਾ ਹੈ।
ਹੂੰ। ਹੂੰ।
ਅਤੇ ਫਿਰ ਮੇਰੇ ਬ੍ਰਦਰ ਕਹਿੰਦੇ ਸੀ ਵੀ ਤੁਸੀਂ ਪਤਾ ਕਿਉਂ ਨਹੀਂ ਕਰਿਆ, ਕੱਲ੍ਹ ਨੂੰ ਕੁੜੀ ਲਈ ਕਿੱਡੀ ਸਮੱਸਿਆ ਖੜ੍ਹੀ ਹੋ ਜਾਏਗੀ, ਤੁਸੀਂ ਕਿਉਂ ਨਹੀਂ ਪੁੱਛਿਆ? ਅਤੇ ਬਾਪੂ ਜੀ ਨਾ ਤਾਸ਼ ਖੇਡਣ ਦਾ ਸ਼ੌਕ ਸੀ, ਬੈਠੇ ਨਾਲ ਦੇ ਪੱਤੇ 'ਚ ਖੇਡੀ ਨਾਲ ਕਹਿੰਦੇ ਕਹਿੰਦੇ ਗੁਰਚਰਨ ਤੇਰੇ ਮਾਮਾ ਜੀ ਕਹਿੰਦੇ ਸੀ ਉਹ ਮੁੰਡਾ ਨਾ ਸ਼ਬਦ ਬਹੁਤ ਵਧੀਆ ਗਾਉਂਦਾ।
ਹੂੰ।
ਅਤੇ ਮੇਰਾ ਬ੍ਰਦਰ ਖਿੱਚ ਕੇ ਉਹਨੂੰ ਕਹਿੰਦਾ ਕਹਿੰਦਾ ਤੁਸੀਂ ਸਾਈ 'ਤੇ ਭੇਜਣਾ ਹੈ ਕਿ ਕੁੜੀ ਵਾਸਤੇ ਮੁੰਡਾ ਲੱਭਣਾ ਹੈ, ਇਹ ਦੱਸੋ ਮੈਨੂੰ।
ਹਾਂਜੀ।
ਅਤੇ ਮੈਂ ਕਿਹਾ ਵੀ ਉਹ ਤਾਂ ਪਹਿਲਾਂ ਹੀ ਬਹੁਤ ਵਿਚਾਰੇ ਟੈਨਸ਼ਨ 'ਚ ਹੋਣਗੇ। ਅਤੇ ਮੈਂ ਕਿਹਾ ਵੀ ਤੁਸੀਂ ਕਿਸੇ ਨੂੰ ਨਾ ਦੱਸੀ। ਕਹਿੰਦੇ ਕਿਉਂ? ਮੈਂ ਕਿਹਾ ਹੁਣ ਇਹ ਮੇਰੀ ਗੱਲ ਹੈ, ਹੁਣ ਮੈਂ ਆਪੇ ਨਿਬੜਾਂਗੀ।
ਹੂੰ।
ਕਹਿੰਦੇ ਕਿਉਂ? ਮੈਂ ਕਿਹਾ ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਜੋ ਲਾਵਾਂ ਹੋ ਰਹੀਆਂ ਸੀ ਨਾ, ਮੈਂ ਇੱਕ ਗੱਲ ਕਹੀ ਸੀ ਵੀ ਸੱਚੇ ਪਾਤਸ਼ਾਹ, ਇੱਕ ਤਾਂ ਮੇਰੇ ਮਾਂ ਬਾਪ ਦਾ ਸਿਰ ਨੀਵਾਂ ਨਾ ਹੋਵੇ ਤੇ ਮੇਰੇ ਮਾਮਾ ਜੀ ਇਹ ਨਾ ਸੋਚਣ ਵੀ ਇਹਨੇ ਸਾਨੂੰ ਬੇਗਾਨਾ ਸਮਝ ਲਿਆ ਵੀ ਅਸੀਂ ਰਿਸ਼ਤਾ ਕਰਾਇਆ। ਇੱਕ ਵੀ ਜਿਹੜਾ ਵੀ ਆਦਮੀ ਮੇਰੇ ਨਾਲ ਲਾਵਾਂ ਤੇ ਬੈਠੇਗਾ ਹੋਏਗਾ ਵੀ ਜੋ ਵੀ ਹੈ, ਹੈ ਨਾ, ਕਿਵੇਂ ਵੀ, ਵੀ ਮੈਂ ਆਖਰੀ ਸਾਹ ਤੱਕ ਉਹਦੇ ਦੁੱਖ ਸੁੱਖ 'ਚ ਖੜੀ ਰਵਾਂ, ਵੀ ਉਹ ਖੜੇ ਨਾ ਖੜੇ ਉਹਦੀ ਮਰਜ਼ੀ ਹੈ ਨਾ।
ਅੱਛਾ ਜੀ।
ਤੇ ਮੈਂ ਕਿਵੇਂ, ਮੈਂ ਕਿਹਾ ਤੁਸੀਂ ਨਾ ਦੱਸਿਓ, ਦੇਖੀ ਜਾਓ ਫਿਰ। ਫਿਰ ਉਸ ਤੋਂ ਬਾਅਦ ਇੱਕ ਵਾਰੀ ਇਹੋ ਜਿਹਾ ਵੀ ਮਸਲਾ ਆਇਆ, ਇਹਨਾਂ ਨੇ ਮੇਰੇ ਬ੍ਰਦਰ ਨੂੰ ਚਿੱਠੀ ਲਿਖੀ ਕਿ ਥੋੜ੍ਹਾ ਨਾ ਘਰ 'ਚ ਉਸ ਤਰ੍ਹਾਂ ਐਡਜਸਟ ਨਹੀਂ ਕਰ ਰਹੀ ਜਿਸ ਤਰ੍ਹਾਂ ਕਰਨਾ ਚਾਹੀਦਾ।
ਅੱਛਾ।
ਉਹ ਵਿਦੇਸ਼ੇ ਰਹਿੰਦਾ ਸੀ, ਵਿਦੇਸ਼ੇ ਤੋਂ ਬਾਈ ਏਅਰ ਦਿੱਲੀ ਆਇਆ, ਦਿੱਲੀ ਤੋਂ ਟੈਕਸੀ ਲੈ ਕੇ ਸ਼ਾਹਬਾਦ ਆਇਆ। ਡਰ ਗਿਆ ਨਾ, ਵੈਸੇ ਕਹਿਣ ਤੋਂ ਦੇਖੋ ਸਟੈਪ ਬ੍ਰਦਰ ਸੀ, ਪਰ ਸਾਡਾ ਇੰਨਾ ਸੀ ਕਿ ਪਤਾ ਹੀ ਸੀ ਲੱਗਦਾ ਤੇ ਇਹ ਉਹਨਾਂ ਨਾਲ ਕੋਈ ਗੱਲ ਨਾ ਕਰਨ। ਫਿਰ ਇਹ ਕਹਿੰਦੇ ਨੇ ਕਿ ਬਾਈ ਜੀ ਕਿ ਆਪਾਂ ਫਿਲਮ ਦੇਖਣ ਚੱਲੀਏ। ਉਹਨੇ ਸੋਚਿਆ ਵੀ ਸ਼ਾਇਦ ਇੱਥੇ ਇਹਦਾ ਇਹਨਾਂ ਦਾ ਬ੍ਰਦਰ, ਇਹਨਾਂ ਦੀ ਭਾਬੀ, ਇਹਨਾਂ ਦੀ ਦੋ ਸਿਸਟਰਸ ਉੱਥੇ ਸੀ ਨਾ ਪੜ੍ਹਦੀਆਂ, ਵੀ ਸ਼ਾਇਦ ਇਸ ਕਰਕੇ ਉੱਥੇ ਵੀ ਇਹਨਾਂ ਕੋਈ ਗੱਲ ਨਾ ਕੀਤੀ। ਉਹ ਵਿਚਾਰਾ ਸਿੱਧਾ ਮੇਰੇ ਕੋਲ ਸਕੂਲ ਗਿਆ ਫੂਲ। ਥੋੜ੍ਹੀ ਦੇਰ ਮੈਨੂੰ ਕਹਿੰਦੇ ਜਿੰਦਰ ਛੁੱਟੀ ਲੈ ਲੈ ਚੱਲੀਏ। ਮੈਂ ਕਿਹਾ ਵੀਰੇ ਹੁਣ ਤਾਂ ਟਾਈਮ ਹੋ ਗਿਆ। ਨਹੀਂ ਚੱਲ ਚੱਲੀਏ। ਮੈਂ ਕਿਹਾ, ਮੈਂ ਉਹਨੂੰ ਪੁੱਛਿਆ, ਉਹਨੇ ਵੀਰੇ ਕਹਿੰਦਾ ਮੈਂ ਸ਼ਾਹਬਾਦ ਗਿਆ ਸੀ ਨਾ। ਮੈਂ ਕਿਹਾ ਲੈ ਕਿਵੇਂ ਪੜਿਆ ਜਮਾ ਕੀਤਾ। ਉਹ ਤਾਂ ਮੈਂ ਕਿਹਾ ਕਵੀ ਬੰਦਾ ਹੈ, ਉਹ ਤਾਂ ਕਦੇ ਅਸਮਾਨ ਚੜ੍ਹ ਜਾਂਦਾ, ਕਦੇ ਪਤਾਲ 'ਚ ਚਲਿਆ ਜਾਂਦਾ, ਉਹਦਾ ਕਿਆ ਕਹਿਣਾ। ਮੈਂ ਕਿਹਾ ਕੁਛ ਨਹੀਂ ਹੁੰਦਾ।
ਹਾਂਜੀ।
ਕਹਿੰਦੇ ਲੈ ਤੂੰ, ਉਹਨੇ ਉੱਥੋਂ ਬੀਜੀ ਨੂੰ ਟੈਲੀਗ੍ਰਾਮ ਦਿੱਤੀ, ਬੀਜੀ ਕਿੱਧਰ ਸਰਵਿਸ ਕਰਦੇ ਸੀ, ਉਹ ਆਏ ਤੇ ਬਾਪੂ ਜੀ ਸਾਰੇ। ਤੇ ਮੈਂ ਉਹਨਾਂ ਨੂੰ ਫਿਰ ਇੱਕੋ ਗੱਲ ਕਹੀ, ਮੈਂ ਕਿਹਾ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਹੈ? ਕਹਿੰਦੇ ਹਾਂ। ਮੈਂ ਫਿਰ ਜਦੋਂ ਮੈਂ ਤੁਹਾਨੂੰ ਕਹੂੰ ਨਾ ਤੁਸੀਂ ਉਦੋਂ ਆਇਓ, ਵੀ ਅੰਦਰ ਕੁਛ ਨਹੀਂ ਹੁੰਦਾ। ਮੈਂ ਕਿਹਾ ਇਮੋਸ਼ਨਲ ਹੁੰਦੇ ਨੇ ਪੋਇਟ। ਮੈਂ ਤਾਂ ਇਹ ਕਹਿੰਦੇ ਵੀ ਲਵਰਸ ਤੇ ਪੋਇਟ ਅੱਧੇ ਪਾਗਲ ਹੁੰਦੇ।
<laughs>
ਮੈਂ ਕਿਹਾ ਕੁਛ ਨਹੀਂ, ਸਭ ਠੀਕ ਹੈ। ਮੈਂ ਕਿਹਾ ਬੰਦਾ ਬਹੁਤ ਵਧੀਆ ਹੈ ਤੇ ਹੌਲੀ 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 ਸਭ ਠੀਕ ਹੋ ਜਾਣਾ, ਕੁਛ ਨਹੀਂ ਹੁੰਦਾ।
ਉਦੋਂ ਕਿੰਨੇ ਸਾਲ ਹੋ ਗਏ ਸੀ ਤੁਹਾਡੇ ਵਿਆਹ ਨੂੰ?
ਉਦੋਂ ਜੇ ਮੇਰੇ ਖਿਆਲ ਸਾਲ ਕੀ ਹੋਇਆ ਸੀ। ਹਾਂ
ਨਹੀਂ, ਜ਼ਿਆਦਾ ਹੋਇਆ
ਅੰਕਲ ਤੁਹਾਨੂੰ ਕੀ ਲੱਗਿਆ ਸੀ, ਕੀ ਐਡਜਸਟ ਨਹੀਂ ਸੀ ਕਰਦੇ ਆਂਟੀ?
ਕੁਛ ਨਾ ਕੁਛ ਗੱਲਾਂ ਹੁੰਦੀਆਂ ਨੇ ਨਾ, ਮੈਂ ਮੈਚ ਨਹੀਂ ਕਰਦੀਆਂ।
ਹਾਂ ਕਰ।
ਹੂੰ।
ਰੱਬ ਨੇ ਕੋਈ ਵੀ ਦੋ ਬੰਦੇ ਇੱਕੋ ਜਿਹੇ ਨਹੀਂ ਬਣਾ ਕੇ ਭੇਜੇ।
ਹਾਂਜੀ।
ਅੱਛਾ, ਮੇਰੀ ਥਿਊਰੀ ਵੀ ਇਹ ਹੈ, ਪਿੰਡਾਂ ਦੇ ਵਿੱਚ ਕੀ ਹੁੰਦਾ, ਬੋਰੀਆਂ ਫਟ ਜਾਂਦੀਆਂ ਜਗ੍ਹਾ ਜਗ੍ਹਾ ਤੋਂ।
ਹੂੰ।
ਉਹ ਫਿਰ ਇੰਨਾ ਦਿਮਾਗ ਹੈ ਉਹਨਾਂ ਦਾ ਕਿ ਆਪਾਂ ਇੱਕ ਬੋਰੀ 'ਚ ਦੂਜੀ ਬੋਰੀ ਪਾ ਦਿਓ, ਜ਼ਰੂਰੀ ਤਾਂ ਨਹੀਂ ਵੀ ਇੱਕ ਬੋਰੀ ਦੂਜੀ ਦੇ ਸਾਹਮਣੇ ਆਊਗੀ, ਦਾਣੇ ਨਹੀਂ ਨਿਕਲਣਗੇ, ਉਹ ਪੂਰੀ ਸਾਬਤ ਬੋਰੀ ਬਣ ਜਾਂਦੀ ਹੈ।
ਹੂੰ। ਹਾਂ। ਬਿਲਕੁਲ।
ਮੈਂ ਕਿਹਾ ਇਸੇ ਤਰ੍ਹਾਂ ਸ਼ਾਦੀ ਹੈ, ਇਹ ਪਾਟੀਆਂ ਬੋਰੀਆਂ, ਪਤੀ ਤੇ ਪਤਨੀ ਪਟ ਫਟੀਆਂ ਬੋਰੀਆਂ ਨੇ ਇਹ, ਅਤੇ ਇੱਕ ਦੂਜੇ ਦੇ ਵਿੱਚ ਪੈ ਜਾਣ, ਇਹ ਮੇਚ ਆ ਜਾਣ, ਤਾਂ ਫਿਰ ਦਾਣਾ ਬਾਹਰ ਨਹੀਂ ਆਉਂਦਾ ਇਹਨਾਂ 'ਚੋਂ।
ਹਾਂਜੀ। ਹੂੰ। ਸਹੀ ਗੱਲ।
ਸੋ ਇਸ ਤਰ੍ਹਾਂ ਕਰਕੇ ਆਪਣਾ ਕੁਛ ਗੱਲਾਂ ਹੈਗੀਆਂ ਸੀ। ਅਤੇ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਖੜ੍ਹੇ ਪਾਣੀ 'ਚ, ਸ਼ਾਂਤ ਪਾਣੀ 'ਚ ਵੱਟਾ ਮਾਰਨਾ ਨਹੀਂ ਚਾਹੀਦਾ। ਮੈਂ ਆਪਣਾ ਪ੍ਰੋਗਰਾਮ ਬਦਲਤਾ, ਫਿਲਮ ਦੇਖਣ ਚਲੇ ਗਏ।
<laughs>